ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ ਕਿ ਸਾਡੇ ਖੰਨੇ ਦੇ ਏਐਸ ਮੈਨੇਜਮੈਂਟ ਐਂਡ ਟਰਸਟ ਦਾ ਜਿਹੜਾ ਇਲੈਕਸ਼ਨ ਹੈ, ਕੱਲ ਸੰਡੇ ਇੱਕ ਸਤੰਬਰ ਨੂੰ ਹੋਣ ਜਾ ਰਿਹਾ ਹੈ। ਸਾਰੇ ਸ਼ਹਿਰ ਵਾਸੀਆਂ ਦੀ ਬੜੀ ਉਤਸੁਕਤਾ ਹੈ ਜੀ, ਬੜੀ ਉਤਸ਼ਾਹ ਹੈ ਤੇ ਉਤਸ਼ਾਹ ਦਾ ਇੱਕ ਕਾਰਨ ਇਹ ਹੈ ਜੀ, ਪਿਛਲੇ ਦੋ ਰਵਾਇਤੀ ਪੈਨਲਾਂ ਦੇ ਨਾਲ ਇਸ ਵਾਰੀ ਨਵਾਂ ਗਵਰਨਮੈਂਟ ਸਪੋਰਟਡ ਪੈਨਲ ਹੈ ਜਿਹੜਾ ਸਰਸਵਤੀ ਪੈਨਲ ਫੋਰ ਐਜੂਕੇਸ਼ਨ, ਉਹ ਵੀ ਕੰਟੈਸਟ ਕਰ ਰਿਹਾ ਹੈ ਜੀ। ਸਾਰੇ ਸ਼ਹਿਰ ਵਾਸੀ ਵੀ ਜਾਣਨਾ ਚਾਹੁੰਦੇ ਨੇ, ਵੋਟਰਸ ਵੀ ਜਾਣਨਾ ਚਾਹੁੰਦੇ ਨੇ ਕਿ ਕਿਹੜੇ ਜਿਹੜੇ ਨਵੇਂ ਪੈਨਲ ਦੇ ਵਿੱਚ ਉਮੀਦਵਾਰ ਨੇ, ਕੌਣ ਨੇ ਉਹ, ਕੀ ਉਹਨਾਂ ਦੀ ਸਮਾਜਿਕ, ਕੀ ਉਹਨਾਂ ਦੀ ਪਰਿਵਾਰਿਕ ਪੁਸ਼ਟਭੂਮੀ ਹੈ ਤੇ ਕਿਸ ਬੇਸ ਤੇ, ਕਿਸ ਥਾਟਸ, ਕਿਸ ਵਿਜ਼ਨਸ, ਕਿਸ ਪਲਾਨਸ ਦੇ ਨਾਲ ਉਹ ਵੋਟਰਾਂ ਦੀ ਕਚਹਿਰੀ ਚ ਆਏ ਨੇ ਤੇ ਇਹਨਾਂ ਸੈਵਨ ਹੈਰੀਟੇਜ ਐਜੂਕੇਸ਼ਨ ਇੰਸਟੀਚਿਊਟਸ ਦੀ ਬੈਟਰਮੈਂਟ ਲਈ ਕੀ ਕਰ ਸਕਦੇ ਨੇ। ਉਸੇ ਲੜੀ ਤਹਿਤ ਜਿਹੜੀ A V eighteen ਵੱਲੋਂ ਡਰਾਈਵ ਚਲਾਈ ਜਾਂਦੀ ਹੈ, ਅਸੀਂ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਹੁਣ ਮੁਲਾਕਾਤ ਕਰਾਉਣ ਜਾ ਰਹੇ ਹਾਂ ਜੀ, ਬਹੁਤ ਜ਼ਿਆਦਾ ਐਨਰਜੈਟਿਕ ਨੇ, ਯੰਗ ਨੇ ਜੀ। ਮੇਨ ਗੱਲ ਹੈ ਇਹਨਾਂ ਅਦਾਰਿਆਂ ਲਈ ਕਰ ਗੁਜ਼ਰਨ ਦੀ ਉਹਨਾਂ ਦੇ ਅੰਦਰ ਇੱਛਾ ਹੈ, ਡੈਡੀਕੇਸ਼ਨ ਹੈ ਤੇ ਉਹਨਾਂ ਨੂੰ ਪਰਿਵਾਰ ਵੱਲੋਂ ਵੀ ਜਿਹੜੇ ਸੰਸਕਾਰ ਮਿਲੇ ਨੇ, ਉਹ ਵੀ ਸੇਵਾ ਦੇ ਮਿਲੇ ਨੇ। ਆਓ ਗੱਲ ਕਰਦੇ ਹਾਂ ਜੀ ਸਰਸਵਤੀ ਪੈਨਲ ਫੋਰ ਐਜੂਕੇਸ਼ਨ ਤੋਂ ਸਾਹਿਲ ਗੌਤਮ ਜੀ, ਜਿਨ੍ਹਾਂ ਦਾ ਸੀਰੀਅਲ ਨੰਬਰ ਹੈ ਸਤਾਈ। ਪਹਿਲਾਂ ਤਾਂ ਸਰ, welcome ਸਾਡੇ ਚੈਨਲ ਤੇ।
Thank you sir. ਪਹਿਲਾਂ ਤਾਂ ਇਹ ਵੀ ਅਠਾਰਾਂ ਦੇ ਸਾਰੇ ਦਰਸ਼ਕਾਂ ਨੂੰ ਮੈਂ ਜੈ ਸ਼੍ਰੀ ਰਾਮ ਬੋਲਦਾ ਤੇ ਸਤਿ ਸ਼੍ਰੀ ਅਕਾਲ ਬੋਲਦਾ ਜੀ। ਮੇਰਾ ਨਾਮ ਸਾਹਿਲ ਹੈ, ਮੈਂ ਸਰਸਵਤੀ ਪੈਨਲ ਦਾ ਕੰਟੈਸਟੈਂਟ ਹਾਂ। ਮੇਰਾ ਸੀਰੀਅਲ ਨੰਬਰ ਸਤਾਈ ਹੈ। ਪਹਿਲਾਂ ਮੇਰੇ ਤਾਇਆ ਜੀ ਏਐਸ ਮੈਨੇਜਮੈਂਟ ਦਾ ਇਲੈਕਸ਼ਨ ਕੰਟੈਸਟ ਕਰ ਚੁੱਕੇ ਨੇ ਤੇ ਸੈਕਟਰੀ ਵੀ ਰਹਿ ਚੁੱਕੇ ਨੇ, ਤਾਂ ਮੈਂ ਆਪਣਾ ਪੂਰੇ ਦਾ ਪੂਰੇ ਸੇਵਾ ਦੇ ਭਾਵਨਾ ਦੇ ਨਾਲ ਇਹ ਇਲੈਕਸ਼ਨ ਲੜ ਰਿਹਾ ਹਾਂ। ਤਾਂ ਸਭ ਤੋਂ ਪੈਨਲ ਦੇ ਵਿੱਚ ਸਭ ਤੋਂ ਛੋਟਾ ਹੈ। ਸਭ ਦਾ ਪਿਆਰ ਬਹੁਤ ਵਧੀਆ ਤਰੀਕੇ ਨਾਲ ਮਿ- ਨਾਲ ਮਿਲਿਆ। ਇੱਕ ਬੜਾ ਨਵਾਂ ਐਕਸਪੀਰੀਅੰਸ ਸੀਗਾ ਜੋ ਮੈਂ ਦੇਖਣ ਨੂੰ ਮਿਲਿਆ। ਸਾਰੇ ਦੇ ਸਾਰੇ ਦੋਸਤਾਂ, ਭਰਾਵਾਂ, ਭੈਣਾਂ, ਭਰਾਵਾਂ ਦੇ ਵਿੱਚ ਵਿਚਰਿਆ, ਸਭ ਨੇ ਬੜਾ ਹੀ ਜ਼ਿਆਦਾ ਪਿਆਰ ਦਿੱਤਾ। ਤਾਂ ਹੁਣ ਦੇਖੋ ਕੱਲ੍ਹ ਲੋਕਾਂ ਦੀ ਕਚਹਿਰੀ ਦੇ ਵਿੱਚ ਕੀ ਫੈਸਲਾ ਆਉਂਦਾ ਹੈ। ਜਿਵੇਂ ਵੀ ਫੈਸਲਾ ਆਇਆ, whether it is positive or negative, ਅਗਰ ਪੋਜ਼ੀਟਿਵ ਆਇਆ ਤਾਂ ਮੈਂ ਸਕੂਲ ਦੇ ਅੰਦਰ ਰਹਿ ਕੇ ਇਸ ਸਕੂਲ ਦੀ ਸੇਵਾ ਕਰੂੰਗਾ। ਜੇ ਰੱਬ ਨਾ ਕਰੇ ਨੈਗੇਟਿਵ ਆਇਆ ਤਾਂ ਮੈਂ ਸਕੂਲ ਦੇ ਬਾਹਰ ਰਹਿ ਕੇ ਵੀ ਇਸ ਸਕੂਲ ਦੀ ਸੇਵਾ ਕਰੂੰਗਾ।
ਤੁਸੀਂ ਸਾਹਿਲ ਜੀ ਦੀ ਗੱਲ ਸੁਣੀ ਹੈ ਜੀ, ਉਹਨਾਂ ਦੀ ਲੈਗੇਸੀ ਇਹਨੂੰ ਹੀ ਕਹਿੰਦੇ ਨੇ ਜੀ, ਇੰਟੈਂਸ਼ਨ ਇਹਨੂੰ ਕਹਿੰਦੇ ਨੇ, ਸਪਿਰਿਟ ਇਹਨੂੰ ਕਹਿੰਦੇ ਨੇ ਕਿ ਮੈਂ ਕੰਮ ਕਰਨਾ ਹੀ ਕਰਨਾ ਵਾ। ਆਈਦਰ ਤੁਸੀਂ ਮੈਨੂੰ ਚੁਣ ਕੇ ਅੰਦਰ ਭੇਜ ਦੋਗੇ, ਵੈਲ ਐਂਡ ਗੁੱਡ ਹੈ, ਨਹੀਂ ਇਹਨਾਂ ਅਦਾਰਿਆਂ ਦੇ ਪ੍ਰਤੀ ਜੋ ਮੇਰੀ ਜ਼ਿੰਮੇਵਾਰੀ ਹੈ, ਜੋ ਮੇਰੇ ਪਰਿਵਾਰ ਨੇ ਇਹਦੇ ਲਈ, ਇਹਨਾਂ ਅਦਾਰਿਆਂ ਲਈ ਕੀਤਾ ਵਾ ਜਾਂ ਕਰਨਾ ਚਾਹੁੰਦੇ ਨੇ, ਉਹਨੂੰ ਤਾਂ ਮੈਂ ਅੱਗੇ ਵਧਾਉਣਾ ਹੀ ਵਧਾਉਣਾ। ਸਾਹਿਲ ਜੀ, ਕੀ ਸੀਰੀਅਲ ਨੰਬਰ ਹੈ, ਕੀ ਸੋਚ ਦੇ ਨਾਲ ਤੁਸੀਂ ਆਏ ਹੋ? ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਬੜਾ ਲੰਬਾ ਸਿਸਟਮ ਚੱਲ ਗਿਆ ਸਰ, ਮਾਡਰਨ ਸਟੱਡੀ ਸਿਸਟਮ ਆ ਗਿਆ, ਇਨਫਰਾਸਟ੍ਰਕਚਰ ਆ ਗਿਆ, ਬਹੁਤ ਅਜਿਹਾ ਕੁਝ ਲਾਂਚ ਹੋ ਗਿਆ ਜਿਹਦੀ ਕਿ ਜ਼ਰੂਰਤ ਹੈ ਅੱਜ ਦੇ ਯੂਥ ਨੂੰ, ਅੱਜ ਦੇ ਸਟੂਡੈਂਟਸ ਨੂੰ। ਉਹ ਸਾਰੇ ਪਲਾਨਸ ਸਰ ਹੋਮਵਰਕ ਕੀਤੇ ਹੋਏ ਨੇ ਵੀ ਜੇਕਰ ਵੋਟਰਸ ਬਲੇਸਿੰਗ ਕਰਦੇ ਨੇ ਤਾਂ ਆਪਾਂ ਉਹ ਚੀਜ਼ਾਂ ਨੂੰ ਲਾਂਚ ਕਰੀਏ?
ਸਰ, ਇੱਕ ਸਿੰਪਲ ਜਿਹਾ ਪ੍ਰੋਗਰਾਮ ਹੈ, ਲਾਈਕ ਉਰੇ ਆਪਣੇ ਕੈਟਲ ਪਲਾਂਟ ਬਹੁਤ ਜ਼ਿਆਦਾ ਨੇ। ਉਹ ਕੈਟਲ ਪਲਾਂਟ ਦੇ ਵਿੱਚ ਇੱਕ ਹਰ ਇੱਕ ਕੈਟਲ ਪਲਾਂਟ 'ਚ ਇੱਕ ਡਾਈ ਬਣਦੀ ਹੈ, ਉਹ ਇੱਕ ਲੇਥ ਮਸ਼ੀਨ ਤੋਂ ਬਣਦੀ ਹੈ ਜੋ ਬਹੁਤ ਸਸਤੀ ਮਸ਼ੀਨ ਹੈ। ਆਪਾਂ ਲੇਥ ਮਸ਼ੀਨ ਦੇ C N C computer numerical control ਦੇ ਕੋਰਸਸ ਸ਼ੁਰੂ ਕਰ ਸਕਦੇ ਹਾਂ, ਜਿਹਦੇ ਨਾਲ ਉਹ ਡਾਈਆਂ ਨੇ ਉਹ ਕੈਟਲ ਪਲਾਂਟਸ ਨੂੰ ਵੇਚਣਗੇ। ਇੱਕ ਤਾਂ ਉਹਨਾਂ ਦੀ ਇਨਕਮ ਜਨਰੇਟ ਹੋਣੀ ਸ਼ੁਰੂ ਹੋ ਗਈ ਸਕੂਲ ਦੀ, ਪਲੱਸ ਜਿਹੜੇ ਉੱਥੇ ਉਹ ਬੰਦ ਬੱਚੇ ਬਣਾਉਣਗੇ ਤਾਂ ਉਹ ਇੱਕ ਨਵੀਂ ਚੀਜ਼ ਵੀ ਸਿੱਖਣਗੇ। ਪ੍ਰੈਕਟੀਕਲ ਕੋਰਸ ਹੈ ਇਹ ਅਤੇ ਬਹੁਤ ਸਿੰਪਲ ਕੋਰਸ ਹੈ, ਕੋਈ ਇਹਦੇ 'ਤੇ ਜ਼ਿਆਦਾ ਇਨਵੈਸਟਮੈਂਟ ਦੀ ਲੋੜ ਨਹੀਂ ਹੈ, ਕੋਈ ਜ਼ਿਆਦਾ ਬੜਾ ਇਨਫਰਾਸਟਰਕਚਰ ਦੀ ਲੋੜ ਨਹੀਂ ਹੈ। ਇਹ ਇੱਕ ਛੋਟੀ ਜਿਹੀ ਮਸ਼ੀਨ ਹੈ ਜੋ ਦਸ ਬਾਏ ਦਸ ਦੇ ਕਮਰੇ 'ਚ ਵੀ ਇੱਕ ਮਸ਼ੀਨ ਰੱਖ ਕੇ ਬੰਦਾ ਕੰਮ ਕਰ ਸਕਦਾ ਹੈ।
ਬਹੁਤ ਅੱਛੀ ਗੱਲ ਹੈ ਜੀ, ਸਕਿੱਲ ਡਿਵੈਲਪਮੈਂਟ ਹੋ ਗਈ, ਪਲੱਸ ਉਹਨਾਂ ਦੇ ਜ਼ਿਹਨ ਦੇ ਵਿੱਚ ਬੜੇ, ਮੈਂ ਪਹਿਲਾਂ ਹੀ ਕਹਿੰਦਾ ਕਿ ਮਾਡਰਨੇਟ ਅਜਿਹੇ ਕੰਮ ਨੇ ਜੀ ਜਿਨ੍ਹਾਂ ਬਾਰੇ ਸਾਨੂੰ ਵੀ ਨਹੀਂ ਪਤਾ ਹੈਗਾ, ਨਵੀਂ ਜਨਰੇਸ਼ਨ ਨੂੰ ਪਤਾ ਕਿਉਂਕਿ ਉਹ ਇਹਨਾਂ ਖੇਤਰਾਂ ਦੇ ਨਾਲ ਜੁੜੀ ਹੋਈ ਹੈ। ਹੁਣ ਤੁਹਾਡੀ ਉਹ ਸ਼ਖਸੀਅਤ ਨਾਲ ਮੁਲਾਕਾਤ ਕਰਾਉਂਦੇ ਹਾਂ ਜੀ ਜਿਨ੍ਹਾਂ ਦੇ ਲੈਗੇਸੀ ਨੂੰ ਇਹ ਕੰਟੀਨਿਊ ਕਰਨ ਜਾ ਰਹੇ ਨੇ ਜੀ। ਸਾਡੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਨਾਮ ਨੇ ਜੀ, ਸਮਾਜ ਸੇਵੀ ਸੰਸਥਾਨਾਂ ਦਾ ਕਹਿ ਦਈਏ, ਧਾਰਮਿਕ ਸੰਸਥਾਨਾਂ ਦਾ ਕਹਿ ਲਈਏ, ਤੇ ਹਮੇਸ਼ਾ ਸ਼ਹਿਰ ਨੂੰ ਜਦ ਜਦ ਲੋੜ ਪਈ ਹੈ ਉਹਨਾਂ ਨੇ ਆਪਣੀ ਉਪਸਥਿਤੀ ਦਰਜ ਕਰਾਈ ਹੈ। ਆਓ ਗੱਲ ਕਰਦੇ ਹਾਂ ਜੀ ਮਦਨ ਲਾਲ ਸ਼ਰਮਾ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਤੇ ਬਹੁਤ ਬਹੁਤ ਮੁਬਾਰਕਾਂ ਜੀ ਨਵੀਂ ਜਨਰੇਸ਼ਨ ਨੂੰ ਇਹਨਾਂ ਅਦਾਰਿਆਂ ਦੀ ਸੇਵਾ ਦੇ ਵਿੱਚ ਲਾਂਚ ਕਰਨ ਲਈ।
Thank you ਜੀ, ਬਹੁਤ ਬਹੁਤ ਧੰਨਵਾਦ ਅਠਾਰਾਂ ਨਿਊਜ਼ ਦਾ, ਵਿੱਕੀ ਵਡੇਰਾ, ਹਰਪ੍ਰੀਤ ਆਹਲੂਵਾਲੀਆ ਜੀ, ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਕੋਲ ਆਏ ਹੋ। ਅਤੇ ਮੈਨੂੰ ਬਹੁਤ ਹੀ ਮਾਣ ਦੀ ਗੱਲ ਹੈ ਵੀ ਦੇਖੋ, ਮੈਂ ਦੋ ਟਰਮ ਮੈਂ ਇਸ ਅਦਾਰੇ ਏ ਐਸ ਮੈਨੇਜਮੈਂਟ ਦੀ ਸੇਵਾ ਕੀਤੀ। ਮੈਂ ਪਿਛਲੇ ਤੋਂ ਪਿਛਲੇ ਟਰਮ ਸੈਕਟਰੀ ਏ ਬੀਐਡ ਕਾਲਜ ਦਾ ਰਿਹਾ, ਜਿੱਥੇ ਬਹੁਤ ਹੀ ਕੰਮ ਦੀ ਜ਼ਰੂਰਤ ਸੀ, ਬਹੁਤ ਲੋੜ ਸੀ। ਮੈਂ ਤਨਦੇਹੀ ਨਾਲ ਉੱਥੇ ਕੰਮ ਕਰਾਇਆ, ਉਹ ਅੱਜ ਵੀ ਯਾਦ ਹੈ, ਬੱਚੇ ਉੱਥੇ ਉਹਦਾ ਫਾਇਦਾ ਲੈ ਰਹੇ ਨੇ। ਹੁਣ ਮੈਂ ਪਿੱਛੇ ਹੋ ਕੇ ਨਵੀਂ ਕਮਾਂਡ, ਨਵੇਂ ਬੱਚਿਆਂ ਨੂੰ ਇਸ ਰਵਾਇਤ ਨੂੰ ਅੱਗੇ ਤੋਰ ਰਹੇ ਹਾਂ। ਮੈਂ ਆਪਣੇ ਵੱਲੋਂ ਆਪਣੇ ਸਾਹਿਲ ਗੌਤਮ ਨੂੰ ਕੈਂਡੀਡੇਟ ਐਜ ਖੜ੍ਹਾ ਕਰਨ ਦੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ, ਜਿਹੜਾ ਕਿ ਇਹ ਅੱਗੇ ਆ ਕੇ ਬੱਚੇ ਇਹ ਸੇਵਾ ਦੀ ਭਾਵਨਾ ਨਾਲ ਕੰਮ ਕਰਨਗੇ ਅਤੇ ਮੇਰੇ ਤੋਂ ਸੇਧ ਲੈ ਕੇ ਇਹ ਅੱਗੇ ਵਧਣਗੇ ਵੀ ਕਿਵੇਂ ਸੇਵਾ ਕਰਨੀ ਹੈ। ਮੈਂ ਇਹਨਾਂ ਨੂੰ ਗਾਈਡ ਕਰੂੰਗਾ ਅਤੇ ਤਾਂ ਕਿ ਕੋਈ ਨਾ ਕੋਈ ਇਹ ਅੱਛਾ ਕੰਮ ਕਰ ਸਕਣ ਅਤੇ ਅੱਛੀ ਡਿਵੈਲਪਮੈਂਟ ਇਹ ਕਰਨ।
ਐਕਸਪੀਰੀਅੰਸ, ਐਨਰਜੀ, ਜਦੋਂ ਇਹ ਦੋਨੋਂ ਚੀਜ਼ਾਂ ਜੁੜਦੀਆਂ ਨੇ ਜੀ ਤਾਂ ਉਹਦੇ ਨਤੀਜੇ ਬੜੇ ਬਿਹਤਰ ਨਿਕਲਦੇ ਨੇ। ਮਦਨ ਲਾਲ ਜੀ ਨੇ ਵੀ ਆਪਣੇ ਟਾਈਮ ਦੇ ਵਿੱਚ ਜੋ ਕੀਤਾ, ਕਹਿੰਦੇ ਨਹੀਂ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੈ। ਇਹਨਾਂ ਅਦਾਰਿਆਂ ਦੇ ਨਾਲ ਸਾਡੇ ਸ਼ਹਿਰ ਦੇ ਲੋਕਾਂ ਦਾ ਜਿੱਥੇ ਇਮੋਸ਼ਨਲ ਜੁੜਾਵ ਹੈ, ਤਾਂ ਉਹ ਇਹ ਇਹਨਾਂ ਅਦਾਰਿਆਂ ਦੀ ਗਤੀਵਿਧੀਆਂ ਬਾਰੇ ਵੀ ਜਾਣਨਾ ਚਾਹੁੰਦੇ ਨੇ, ਇਹਨਾਂ ਦੀ ਡਿਵੈਲਪਮੈਂਟ ਬਾਰੇ ਵੀ ਜਾਣਨਾ ਚਾਹੁੰਦੇ ਨੇ। ਸਰ, ਆਪਾਂ ਦੇਖਿਆ ਜੀ ਨਵਾਂ ਪੈਨਲ ਲਾਂਚ ਹੋਣ ਕਰਕੇ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ ਕਿ ਦੋ ਰਵਾਇਤੀ ਪੈਨਲਾਂ ਨੂੰ ਤੀਸਰੇ ਪੈਨਲ ਦੇ ਕੰਟੈਸਟ ਹੋਣ ਨਾਲ ਸਾਰੇ ਸਮੀਕਰਨ ਨੇ ਜਿਹੜੇ ਬਦਲ ਗਏ, ਲੋਕਾਂ ਦੀ ਜਿਹੜੀ ਕਿਉਰਿਓਸਿਟੀ ਹੈ ਜੀ ਉਹ ਵੀ ਬੜੀ ਵੱਧ ਗਈ। ਤਾਂ ਸਰ ਤੁਸੀਂ, ਕੁਦਰਤੀ ਗੱਲ ਹੈ ਬੇਟਾ ਨਵੇਂ ਪੈਨਲ ਚੋਂ ਕਰ ਰਿਹਾ ਵਾ ਜੀ ਕੰਟੈਸਟ, ਤਾਂ ਤੁਸੀਂ ਇਸ ਪੈਨਲ ਦੇ ਬਿਹਾਫ ਦੇ ਉੱਤੇ ਕੋਈ ਮੈਸੇਜ ਵੋਟਰਸ ਨੂੰ, ਸ਼ਹਿਰ ਵਾਸੀਆਂ ਨੂੰ ਦੇਣਾ ਚਾਹੋ?
ਦੇਖੋ, ਰਵਾਇਤੀ ਪੈਨਲ ਸੀ ਜਿਹੜੇ ਦੋ ਅੱਗੇ ਚੱਲ ਰਹੇ ਸੀਗੇ ਤੀ, ਐਤਕੀ ਇਸ ਵਾਰ ਨਵਾਂ ਪੈਨਲ ਤੀਜਾ ਸਰਸਵਤੀ ਪੈਨਲ ਫਾਰ ਐਜੂਕੇਸ਼ਨ ਉਹ ਹੋਂਦ 'ਚ ਆਇਆ। ਉਹ ਹੋਂਦ 'ਚ ਆਉਣ ਕਰਕੇ ਇਹ ਨਵੇਂ ਬੱਚੇ ਨੇ ਜਿਹੜੇ ਇਹ ਬਹੁਤ ਹੀ ਉਤਸ਼ਾਹਤ ਨੇ ਕੰਮ ਕਰਨ ਨੂੰ ਵੀ। ਅਤੇ ਹੁਣ ਆਪਾਂ ਦੇਖ ਚੁੱਕੇ ਹਾਂ ਪੁਰਾਣੇ ਰਵਾਇਤੀ ਪੈ ਪੈਨਲਾਂ ਦਾ, ਉਹਨਾਂ ਦੀ ਕਾਰਗੁਜ਼ਾਰੀ ਦੇਖ ਚੁੱਕੇ ਹਾਂ, ਸ਼ਹਿਰ ਵਾਸੀ ਦੇਖ ਚੁੱਕੇ ਨੇ। ਮੈਂ ਚਾਹੁੰਦਾ ਵੀ ਇਹ ਸਾਰਾ ਪੈਨਲ ਇਸ ਵਾਰ ਨਵਾਂ ਸਰਸਵਤੀ ਪੈਨਲ, ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਇਹਨਾਂ ਨੂੰ ਅੱਗੇ ਲੈ ਕੇ ਆਓ, ਇਹਨਾਂ ਨੂੰ ਦੇਖੋ, ਇਹਨਾਂ ਨੂੰ ਵਾਗਡੋਰ ਸੰਭਾਓ ਤਾਂ ਕਿ ਕੁਛ ਇਹ ਨਵਾਂ ਕਰ ਸਕਣ। ਨਵੇਂ ਬੱਚਿਆਂ 'ਚ ਨਵੀਂ ਐਨਰਜੀ, ਨਵੀਂ ਭਾਵਨਾ ਅਤੇ ਨਵੀਂ ਸੋਚ ਨਾਲ ਇਹ ਕੰਮ ਕਰਨਗੇ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਸਰਸਵਤੀ ਪੈਨਲ ਹੈ ਜਿਹੜਾ, ਇਹ ਜਿਤਾਓ ਅਤੇ ਮਤਲਬ ਇਹਦਾ ਜਿਹੜਾ ਆਪਣਾ ਯੋਗਦਾਨ ਹੈ ਇਹ ਆਪਣਾ ਅਦਾਰਿਆਂ 'ਚ ਅੱਛੀ ਤਰ੍ਹਾਂ ਨਿਭਾ ਸਕਣ।
ਬਹੁਤ ਵਧੀਆ ਸਰ ਨੇ ਮੈਸੇਜ ਦਿੱਤਾ ਵਾ ਕਿ ਬੈਟਰਮੈਂਟ ਆਫ these institutes ਦੇ ਲਈ ਅੱਜ ਦੇ ਟਾਈਮ ਦਾ ਯੂਥ ਨੂੰ ਤੇ ਨਵੀਆਂ ਮਾਡਰਨ ਚੀਜ਼ਾਂ ਨੇ ਉਹਨਾਂ ਨੂੰ ਅਡਾਪਟ ਕਰੀਏ, ਜਿਹਦੇ ਲਈ ਕਿ ਜਿਹੜੇ ਨਵੇਂ ਮੈਂਬਰਸ ਉਹਨਾਂ ਦੇ ਪੈਨਲ ਵੱਲੋਂ ਲਾਂਚ ਨੇ, ਜੇਕਰ ਵੋਟਰਸ ਨੂੰ ਲੱਗਦਾ ਵੈ ਉਹਨਾਂ ਦੀ ਜਿਹੜੇ ਮੈਥਡਸ ਨੇ, ਉਹਨਾਂ ਦੀ ਜਿਹੜੀ ਥਾਟਸ ਨੇ, ਉਹਨਾਂ ਦੇ ਜਿਹੜੇ ਪਲਾਨਸ ਨੇ, ਉਹਨਾਂ ਜਿਹੜੇ ਸਟਰਕਚਰਸ ਨੇ, ਉਹ ਵਾਕਈ ਧਰਾਤਲ ਦੇ ਉੱਤੇ ਕੰਮ ਕਰਨ ਯੋਗ ਨੇ, ਤਾਂ ਤੁਸੀਂ ਆਪਣੀ ਵੋਟ ਪਾਉਣ ਲੱਗਿਆ ਜ਼ਰੂਰ ਸੋਚਿਓ। ਲਾਸਟ ਦੇ ਵਿੱਚ ਸਾਹਿਲ ਜੀ, ਕੀ ਆਪਣੇ ਪੈਨਲ ਵੱਲੋਂ ਤੇ ਕੀ ਆਪਣੇ ਵੱਲੋਂ ਸ਼ਾਰਟ ਐਂਡ ਬਰੀਫ ਵੋਟਰਸ ਨੂੰ ਮੈਸੇਜ ਕਰਨਾ ਚਾਹੁੰਦੇ ਹੋ?
ਬਸ ਸਾਡੇ ਪੂਰੇ ਦੇ ਪੂਰੇ ਸ਼੍ਰੀ ਸਰਸਵਤੀ ਪੈਨਲ ਫॉर ਐਜੂਕੇਸ਼ਨ ਨੂੰ ਸਪੋਰਟ ਕਰਿਓ ਤਾਂ ਜੋ ਅਸੀਂ ਇੱਕ ਨਵਾਂ ਵਿਜ਼ਨ ਆਪਣਾ ਲੈ ਕੇ ਆ ਸਕੀਏ। ਤੁਸੀਂ ਦੋਨੋਂ ਪਾਰਟੀਆਂ ਨੂੰ ਰਾਊਂਡ ਅਬਾਊਟ ਦਸ ਤੋਂ ਬਾਰਾਂ ਵਾਰ ਮੌਕਾ ਦੇ ਚੁੱਕੇ ਹੋ, ਇੱਕ ਮੌਕਾ ਸਾਨੂੰ ਵੀ ਦਿਓ। ਤਿੰਨ ਸਾਲ ਬਾਅਦ ਇਲੈਕਸ਼ਨ ਦੁਬਾਰਾ ਆ ਜਾਣੀ ਹੈ ਜੀ, ਜੇ ਨਾ ਪਸੰਦ ਆਇਆ ਤਾਂ ਤੁਹਾਡੀ ਕਚਹਿਰੀ 'ਚ ਫੇਰ ਖੜ੍ਹੇ ਹਾਂ, ਸਾਨੂੰ ਸਜ਼ਾ ਦਿਓ, ਜੋ ਤੁਹਾਡਾ ਹੁਕਮ ਹੈ ਉਹ ਸਾਡੇ ਸਿਰ ਮੱਥੇ ਹੋਊਗਾ। ਮੇਰਾ serial number twenty seven, please vote and support ਕਰਿਓ। Thank you.
Thank you Sahil Gautam ji, thank you Madan Lal ji. ਜਿਵੇਂ ਕਿ ਤੁਸੀਂ ਸਾਹਿਲ ਗੌਤਮ ਜੀ ਦੀ ਗੱਲ ਸੁਣ ਰਹੀ ਸੀ, ਪਹਿਲਾਂ ਮਦਨ ਲਾਲ ਜੀ ਦੀ ਵੀ ਗੱਲ ਸੁਣੀ। ਇਹ ਜੀ ਸਰਸਵਤੀ ਪੈਨਲ ਫੋਰ ਐਜੂਕੇਸ਼ਨ ਵੱਲੋਂ ਕੰਟੈਸਟ ਕਰ ਰਹੇ ਨੇ। ਇਹਨਾਂ ਦਾ ਸੀਰੀਅਲ ਨੰਬਰ ਹੈ ਜੀ ਸਤਾਈ, ਤੇ ਹੁਣ ਤਾਂ ਕਹਿੰਦੇ ਨੇ ਜੀ ਕਿ ਉਹ ਦਿੱਲੀ ਦੂਰ ਨਹੀਂ ਰਹਿ ਗਈ, ਕੱਲ੍ਹ ਨੂੰ ਇਲੈਕਸ਼ਨ ਹੋਣ ਜਾ ਰਿਹਾ ਵਾ, ਵੋਟ ਕਰਨ ਜ਼ਰੂਰ ਜਾਇਓ ਜੀ। ਵੋਟਰਸ ਆਰ ਸੁਪਰੀਮ, ਤਾਂ ਕਿ ਆਪਾਂ ਇਹਨਾਂ ਅਦਾਰਿਆਂ ਦੀ ਬੈਟਰਮੈਂਟ ਦੇ ਵੱਲ ਨੂੰ ਇੱਕ ਕਦਮ ਹੋਰ ਵਧਾ ਸਕੀਏ। Thank you ਜੀ, thank you very much.